ਕਿੱਧਰੋਂ ਆਇਆ ਵੇ ਕੋਲੇ ਕੱਛ ਕੇ?
ਉਹ ਖੇਤ ਗਿਆ ਸੀ, ਕਿੱਧਰ ਆਉਣਾ ਕੋਲੇ ਕੱਛਣ ਨੂੰ ਮੈਂ?
ਆਹੋ, ਤੜਕੇ ਦੀ ਮੈਂ ਖਪੀ ਜਾਨੀ ਆਂ, ਸਾਰਾ ਕੰਮ ਕਰੀ ਜਾਂਦੀ, ਲੀੜੇ ਧੋ ਕੇ ਹਟੀ ਆ ਆਪਣੀ।
ਹੋਰ ਮੈਂ ਧਰੀ ਆ ਲਿਆ ਕੇ, ਹੋਰ ਤੂੰ ਹੀ ਧਰੀ ਆ।
ਧਰੀ ਮੈਂ ਤਾਂ ਦੇਖਣਾ ਤੇ ਤੂੰ ਸੀ ਫੁੱਟੀ ਅੱਖਾਂ ਵਾਲਾ।
ਦੇਖਣਾ ਸੀ ਤੂੰ ਨਾਲੇ ਉਹ ਜਾ ਲਿਆ ਕੇ ਦੇ ਹੋਰ ਮੈਨੂੰ।
ਮੇਰੀ
ਹੋ ਗਿਆ ਟਾਈਮ ਤੇਰਾ?
ਪਤਾ ਨਹੀਂ ਕੀ ਬੋਲੂਗੀ। ਪਾਦੇ ਹੋਏ, ਮੈਂ ਵੀ ਕਰਦਾ ਗੋਹਾ ਜਿਹਾ ਇਕੱਠਾ, ਆਖੂਗੀ ਤੜਕੇ ਦਾ ਨਿਕਲਿਆ।
ਬਾਪੂ ਆਏ ਕਿਵੇਂ ਗੋਹਾ ਪਾਉਣਾ, ਲੋਕ ਕੀ ਕਹਿਣਗੇ ਆਪਾਂ ਨੂੰ?
ਓਹੋ ਭਾਈ, ਆਪਣੇ ਪਸ਼ੂ ਆਪਾਂ ਦੁੱਧ ਪੀਂਦੇ ਆ, ਲੋਕਾਂ ਨੇ ਕਿਹੜਾ ਦੁੱਧ ਪੀਣਾ, ਆਪਾਂ ਨੂੰ ਹੀ ਕਰਨਾ ਪਊ।
ਵੇ ਬੁੜਿਆ, ਮੈਂ ਆਏ ਕਹਿਣੀ ਆ ਵੀ ਇਹਨੂੰ ਕਸੀਏ ਨਾਲ ਨਾ ਪਾ, ਹੱਥਾਂ ਨਾਲ ਪਾ।
ਓਹੋ ਭਾਈ, ਮੈਂ ਕਿਹਾ।
ਉਹ ਹੱਥ।
ਉਹ ਸੌਰੀ ਸਿਮਰਨ, ਮੈਂ ਇੱਥੋਂ ਨਾ ਗਲਾਸ ਡੁੱਲ ਗਿਆ, ਪਤਾ ਨਹੀਂ ਲੱਗਿਆ ਮੈਨੂੰ।
It's okay naughty ਜੀ, ਮੈਂ ਸਾਫ਼ ਕਰ ਦਾਂਗੀ।
ਕੋਈ ਗੱਲ ਨਹੀਂ, ਪਲੀਜ਼ ਮੈਂ ਇੱਥੇ ਨਾ, ਠੀਕ ਹੈ ਨਾ?
ਵੇ ਹੁਣ ਤੂੰ ਕਿੱਧਰ ਮੂੰਹ ਚੱਕਣਾ ਤੜਕੇ ਹੀ?
ਉਹ ਖੇਤ ਜਾਣਾ, ਡੇਲੀ ਵਾਲਾ ਕੰਮ, ਹੋਰ ਕਿੱਧਰ ਜਾਣਾਗਾ ਮੈਂ?
ਜਾਨਾ ਖੇਤ, ਹੁਣ ਤੂੰ ਲੰਗਰ ਝੋਲਸ ਜਾ, ਫਿਰ ਦੁਪਹਿਰੇ ਆ ਕੇ ਫਿਰ ਰੋਟੀਆਂ ਨੂੰ ਮਰੇਗਾ।
ਤੂੰ ਪਿੱਛੋਂ ਬੋਲ ਮਾਰਦਾ ਕਰ, ਮੈਂ ਤਾਂ ਆ ਕੇ ਖਾਊ ਰੋਟੀ।
ਮਾਰ ਦੇ ਨੂੰ ਬੋਲ। ਖੇਤ ਪਤਾ ਨਹੀਂ ਕੀ ਕਰਨਾ ਤੂੰ, ਕੁੱਟਣੀ ਤਾਂ ਉੱਥੇ ਤਾਸ ਆ ਜਾ ਕੇ। ਦੁਖੀ ਕਰ ਰੱਖਿਆ ਸਾਰ ਕਲੇਸ਼ ਰਹੂਗਾ। ਮੈਂ ਤਾਂ ਆਰਾਮ ਕਰਦੀ ਆ ਦੋ ਮਿੰਟ। ਕਮਲਿਆਂ ਦਾ ਟੱਬਰ ਪੱਲੇ ਪਾਤਾ ਸਾਰਾ। ਹੋ ਗਰਮੀ ਬਹੁਤ ਹੋਈ ਪਈ ਆ।
ਓਹ ਦੀਦੀ, ਕਿਉਂ ਪਰੇਸ਼ਾਨ ਕੀਤਾ?
ਅੱਛਾ, ਹੁਣ ਤੂੰ ਆ ਜਾ ਮੈਡਮ।
ਉਧਰ ਨੋਟੀ ਸੁੱਤੇ ਪਏ ਆ, ਡਿਊਟੀ ਤੋਂ ਆਇਆ ਨਾ, ਸਿਰ ਦਰਦ ਕਰ ਰਿਹਾ।
ਟਿਕ ਜਾ ਟਿਕ ਜਾ, ਤੂੰ ਵੱਡੀ ਨੋਟੀ ਵਾਲੀ ਨਾ ਬਣ, ਮੈਨੂੰ ਵੀ ਪਤਾ ਨੋਟੀ ਸੁੱਤਾ ਪਿਆ।
ਤੁਸੀਂ ਤਾਂ ਸਵੇਰੇ ਸਵੇਰੇ ਚਾਲੂ ਹੋ ਜਾਂਦੇ ਹੋਗੇ।
ਤੂੰ ਤੁਰਦੀ ਲੱਗ ਮੇਰੇ ਤੋਂ ਦੋ ਸ਼ਲੋਕ ਹੋਰ ਸੁਣੇਗੀ, ਫਿਰ ਕਰੇਂਗੀ ਮੂੰਹ ਪੋਲਾ ਜਾ।
ਨੌਨਸੈਂਸ ਪਰਸਨ।
ਪਾ ਲੂਗੀ ਪੈਂਟਾਂ ਤੇ ਬੂਟ ਕੱਸ ਲੂਗੀ, ਕਰਕੇ ਪੋਨੀ ਦੀ ਭੜਕਾਉਂਦੀ ਫਿਰੂਗੀ ਸਾਰਾ ਦਿਨ। ਵੱਡੀ ਨੋਟੀ ਵਾਲੀ।
ਕੀ ਹੋ ਗਿਆ ਸਿਮਰਨ, ਕਿਉਂ ਰੌਲਾ ਪਾ ਰੱਖਿਆ?
ਕੀ ਦੱਸਾਂ ਜੀ, ਸਵੇਰੇ ਸਵੇਰੇ ਲੱਗ ਜਾਂਦੇ ਆ ਹਰਸ਼ ਦੀਦੀ ਹੋਰੀ, ਆਉਣ ਜਾਣ ਪਿੱਛੇ ਲੜੀ ਜਾਣਗੇ। ਕਿੱਥੋਂ ਗਵਾਰਾਂ ਦੇ ਘਰ ਆਈ ਹਾਂ ਮੈਂ, ਪੱਲੇ ਪਿਆ ਮੈਂ।
ਕੋਈ ਨਾ, ਟੈਨਸ਼ਨ ਨਾ ਲਿਆ ਕਰ ਤੂੰ।
ਆਪਾਂ ਸ਼ਹਿਰ 'ਚ ਨਾ ਰਹਿਣ ਲੱਗ ਜਾਈਏ।
ਹੂੰ ਕਮਲੀ ਹੋਈ ਹੈ ਤੂੰ? ਆਪਾਂ ਸੇ
ਕਿਰਾਏ ਤੇ ਲੈ ਲੈਣਾ ਮਕਾਨ।
ਕਿਰਾਏ ਤੇ ਲੈਣਾ ਬਾਹਲਾ ਔਖਾ ਮਕਾਨ, ਖਰਚੇ ਪਤਾ ਕਿੰਨੇ ਹੁੰਦੇ ਆ ਸ਼ਹਿਰ 'ਚ।
ਪਰ ਇਹਨਾਂ ਨੇ ਤਾਂ ਰੋਜ਼ ਰੋਜ਼ ਦਾ ਨਾ ਦਿਮਾਗ ਹੀ ਖਰਾਬ ਕਰ ਰੱਖਿਆ।
ਕੋਈ ਗੱਲ ਨਹੀਂ, ਤੂੰ ਤੈਨੂੰ ਵੀ ਹੌਲੀ ਹੌਲੀ ਸੁਭਾਅ ਪੈ ਜਾਊਗਾ। ਮੈਂ ਵੀ ਹੁਣ ਇਹਨਾਂ 'ਚ ਹਾਂ, ਆਪੇ ਤੈਨੂੰ ਸੁਭਾਅ ਪੈ ਜਾਊਗਾ। ਟੈਨਸ਼ਨ ਨਾ ਲਿਆ ਕਰ ਕੋਈ ਗੱਲ ਦੀ। ਕੋਈ ਨਾ, ਆਪੇ ਸਮਝ ਜਾਣਗੇ। ਨਾਲੇ ਤੂੰ ਹੁਣ ਤੜਕੇ ਆ ਕਿੱਧਰ ਸਾਜ ਵੱਜ ਕੇ ਪੈਂਟਾਂ ਪੂੰਟਾਂ ਪਾ ਲਈ, ਕਿੱਧਰ ਜਾਂਦੀ ਆ?
ਮੈਂ ਐਵੇਂ ਹੀ ਰੈਡੀ ਹੋ ਕੇ ਰਹਿੰਦੀ ਹਾਂ, ਘਰੇ ਵੀ ਮੈਂ ਐਵੇਂ ਹੀ ਰਹਿੰਦੀ ਸੀ।
ਉਹ ਕਈ ਵਾਰ ਬੰਦਾ ਬਾਹਰੋਂ ਆ ਜਾਂਦਾ ਪਿੰਡ ਦਾ, ਅਗਲਾ ਕੀ ਕਹੂਗਾ? ਤੂੰ ਉਰੇ ਤਾਂ ਸਾਦੇ ਕੱਪੜੇ ਪਾ ਲਿਆ ਕਰ, ਸੂਟ ਸਾਟ ਪਾ ਲਿਆ ਕਰ।
ਮੈਂ ਤਾਂ ਦੇਖੋ ਜੀ ਐਵੇਂ ਹੀ ਰਹੂੰਗੀ, ਤੁਸੀਂ ਦੇਖ ਲਓ ਆਪਣਾ।
ਚਲ ਮਰਜ਼ੀ ਹੈ ਤੇਰੀ, ਦੇਖ ਲੈ ਭਾਈ, ਦੇਖੀ ਜਾਊ।
ਚਲੋ ਤੁਸੀਂ ਕਰੋ ਰੈਸਟ, ਮੈਂ ਕਿਚਨ 'ਚ ਜਾ ਕੇ ਆਉਣੀ ਆ।
ਜਾ ਆ।
ਕਿੱਧਰੋਂ ਆਇਆ ਵੇ ਕੋਲੇ ਕੱਛ ਕੇ?
ਉਹ ਖੇਤ ਗਿਆ ਸੀ, ਕਿੱਧਰ ਆਉਣਾ ਕੋਲੇ ਕੱਛਣ ਨੂੰ ਮੈਂ?
ਆਹੋ, ਤੜਕੇ ਦੀ ਮੈਂ ਖਪੀ ਜਾਨੀ ਆ, ਸਾਰਾ ਕੰਮ ਕਰੀ ਜਾਂਦੀ, ਲੀੜੇ ਧੋ ਕੇ ਹਟੀ ਆ, ਨੀਰੇ ਦਾ ਟਾਈਮ ਹੈ ਪਿਆ ਚਾਰ ਵਜੇ ਪਏ, ਪਤਾ ਨਹੀਂ ਘਰੇ ਵੀ ਕੋਈ ਕੰਮ ਹੁੰਦਾ।
ਬਾਪੂ ਨੂੰ ਕਹਿੰਦੀ, ਬਾਪੂ ਪਾ ਆਂਦਾ।
ਤੇਰੇ ਵਰਗਾ ਤੇਰਾ ਪਿਓ ਐ, ਪਤਾ ਨਹੀਂ ਕਿੱਧਰ ਉਹ ਨਿਕਲਿਆ ਰਹਿੰਦਾ, ਗੋਹੇ ਦਾ ਐਡਾ ਢੇਰ ਤਾਂ ਲੱਗਿਆ ਪਿਆ ਉੱਥੇ।
ਉਹ ਗੋਹਾ ਬਾਪੂ ਚੱਕ ਦਿੰਦਾ, ਬਾਪੂ ਨੂੰ ਕਹਿੰਦਾ ਨਹੀਂ ਤੂੰ ਕਹੀ ਨਹੀਂ ਹੋਣਾ।
ਪਤਾ ਨਹੀਂ ਹੋਣਾ, ਸਾਰਾ ਦਿਨ ਸਿਆਪਾ ਮੈਂ ਕਰੀ ਜਾਵਾਂ ਤੁਹਾਡਾ, ਤੁਰੇ ਫਿਰਿਆ ਕਰੋ ਬਾਹਰ।
ਹੁਣ ਘਰ ਦਾ ਕੰਮ ਕਰੇਂਗੀ ਤੂੰ ਕਿ ਬੁੜੇ ਦਾ ਕੰਮ ਮੈਂ ਕਰੂੰਗਾ ਹੁਣ?
ਆਪ ਤਾਂ ਤੁਸੀਂ ਬਥੇਰਾ ਤੁਰੇ ਫਿਰਦੇ, ਤਾਸ ਖੇਡ ਲਿਆ ਕਦੇ ਕਿੱਥੇ ਜਾ ਵੜੇ।
ਉਹ ਕੰਮ ਕਰਕੇ ਖੇਤ, ਠੀਕ ਆ ਨਾ? ਮੈਂ
ਕਰਕੇ ਆਏ ਆ ਕੰਮ, ਸਾਰਾ ਦਿਨ ਗੋਲਾ ਧੰਦਾ ਤੁਹਾਡਾ ਮੈਂ ਕਰਦੀ ਰਵਾਂ। ਇੱਕ ਉਹ ਮੈਡਮ ਉਹ ਮੈਡਮ ਲਿਆ ਕੇ ਭਾਲੀ ਪੈਂਟਾਂ ਵਾਲੀ, ਸਾਰਾ ਦਿਨ ਵਿਹਲੀ ਉਹ ਬੈਠੀ ਰਹਿੰਦੀ ਆ, ਮੇਰਾ ਨੋਟੀ ਤੇ ਮੇਰਾ ਫਲਾਨਾ।
ਕੰਮ ਹੀ ਕਰਕੇ ਆਇਆ। ਉਹ ਕੀ ਮੈਂ ਬਿਠਾਈ ਆ ਲੈ ਕੇ?
ਜੋ ਵੀ ਲੈ ਕੰਮ ਤਾਂ ਕਰ ਸਕਦੀ ਆ ਨਾ, ਉਹ ਪਾਲੇ ਤੜਕੇ ਬੂਟ ਤੇ
ਆਹੋ, ਚਾਹ ਲਿਆ ਦੇ ਮੈਨੂੰ ਚਾਹ ਚੁੱਪ ਕਰਕੇ। ਹੋ ਗਿਆ ਟਾਈਮ ਤੇਰਾ?
ਪਤਾ ਨਹੀਂ ਕੀ ਬੋਲੂਗੀ। ਪਾਦੇ ਹੋਏ, ਮੈਂ ਵੀ ਕਰਦਾ ਗੋਹਾ ਜਿਹਾ ਇਕੱਠਾ, ਆਖੂਗੀ ਤੜਕੇ ਦਾ ਨਿਕਲਿਆ ਖੜਾ।
ਤੜਕੇ ਦਾ ਨਿਕਲਿਆ ਫਿਰ ਤੂੰ।
ਤੂੰ ਕਿਵੇਂ ਆਇਆ ਮੈਨੂੰ ਪਤਾ, ਮੈਂ ਦੇਖੀ ਜਾਂਦਾ ਸੀ, ਤੂੰ ਕਿਹੜਾ ਕਮਾਈ ਕਰਦਾ ਸੀ
ਉਹ ਮੈਂ ਤਾਂ ਖੇਤ ਗਿਆ ਹੋਇਆ ਸੀ, ਤੂੰ ਕਿੱਥੇ ਦੇਖ ਲਿਆ ਮੈਨੂੰ?
ਤੇ ਊਂ ਚੱਕ ਦਿੰਦਾ। ਉਹ ਤਾਂ ਗੱਲ ਆਊਗੀ ਜੇ ਕਹਿੰਦੇ ਆ।
ਤੂੰ ਚੱਕ ਦੇ ਆ ਆ ਤੂੰ ਚੱਕ ਦੇ। ਗੋਹੀ ਦੀ ਡਿਊਟੀ ਤੇਰੀ ਲਾਈ ਹੋਈ ਆ ਉਹਨੇ।
ਤਾਂ ਸ਼ਹਿਰ ਵਾਲੀ ਚੰਗੀ ਆ, ਬੋਲਦੀ ਤਾਂ ਠੀਕ ਆ, ਭਾਵੇਂ ਕੰਮ ਨਹੀਂ ਕਰਦੀ।
ਫਿਰ ਕੰਮ ਤਾਂ ਨਹੀਂ ਕਰਦੀ ਉਹ। ਉਹ ਤਾਂ ਮੇਰੇ ਵਾਲੇ ਨੂੰ ਨਿੰਦਿਆ ਕਰ ਸਾਰਾ ਦਿਨ।
ਬਾਪੂ ਆਏ ਕਿਵੇਂ ਗੋਹਾ ਪਾਉਣਾ, ਲੋਕ ਕੀ ਕਹਿਣਗੇ ਆਪਾਂ ਨੂੰ?
ਓਹੋ ਭਾਈ, ਆਪਣੇ ਪਸ਼ੂ ਆਪਾਂ ਦੁੱਧ ਪੀਂਦੇ ਆ, ਲੋਕਾਂ ਨੇ ਕਿਹੜਾ ਦੁੱਧ ਪੀਣਾ, ਆਪਾਂ ਨੂੰ ਹੀ ਕਰਨਾ ਪਊ।
ਵੇ ਬੁੜਿਆ, ਮੈਂ ਆਏ ਕਹਿਣੀ ਆ ਵੀ ਇਹਨੂੰ ਕਸੀਏ ਨਾਲ ਨਾ ਪਾ, ਹੱਥਾਂ ਨਾਲ ਪਾ।
ਓਹੋ ਭਾਈ, ਮੈਂ ਕਿਹਾ ਕਿਤੇ ਉਹ ਮੈਂ ਕਿਤੇ ਇੱਜ਼ਤ ਕਰਦੇ ਹੋਵੇ, ਅਸੀਂ ਆਪੇ ਪਾ ਦਾਂਗੇ।
ਉਹ ਹੱਥਾਂ ਨਾਲ ਚੱਕ ਦੇ, ਫਿਰ ਕੀ ਹੁੰਦਾ? ਆਹੋ,
ਮੈਂ ਕਿਹਾ ਇਹ ਇੱਜ਼ਤ,
ਸਾਰਾ ਦਿਨ ਕੰਮ ਕਰਦੀ ਆ ਮੈਂ ਵੀ, ਗੋਹਾ ਹੀ ਕਿਹਾ ਇੱਕ ਚੱਕਣ ਨੂੰ।
ਮੈਂ ਵੀ ਆਖਿਆ ਚੰਗਾ ਦਿਨ ਕਿੱਧਰੋਂ ਚੜਿਆ ਅੱਜ, ਨੂੰ ਕਹਿੰਦੀ ਮੈਂ ਪਾਉਣੀ ਆ।
ਚੱਲ ਚੱਕ ਦੇ ਗੋਹਾ ਤੂੰ, ਸਿੱਟ ਦੇ ਮਿੰਟਾਂ 'ਚ ਕਰਾਂ, ਠੀਕ ਆ?
ਮੈਂ ਤਾਂ ਛਿੱਟੂ ਗਈ ਹੁਣ, ਰੋਜ਼ ਦੀ ਡਿਊਟੀ ਆ, ਬਾਰਾਂ ਵਜੇ ਜਾਣ ਭਾਵੇਂ।
ਹਾਂ, ਤੇ ਸਿੱਟਣਾ ਡਿਊਟੀ ਤੇਰੀ ਜਦੋਂ ਤੈਨੂੰ ਪਤਾ ਡਿਊਟੀ ਲੱਗੇ ਸਿੱਟਣਾ, ਮੈਂ ਹੱਸਦੇ ਹਾਂ ਸਿੱਟਦਾ ਕਰ ਤਾਸ ਨਾ ਖੇਡਦਾ।
ਬੰਦੇ ਨੂੰ ਹੋਰ ਵੀ ਕੰਮ ਹੁੰਦੇ ਆ, ਬੰਦੇ ਨੂੰ ਹੋਰ ਵੀ ਕੰਮ ਹੁੰਦੇ ਭਾਈ।
ਆ ਸਾਰੀ ਮਿੱਟੀ ਚੱਕਦੀ ਤੂੰ, ਮਿੱਟੀ 'ਚ ਵੀ ਚੱਕਦੀ।
ਚੰਗਾ ਵਗ ਜਾ ਤੂੰ, ਬਹੁਤ ਪਹਾੜੋਂ ਪੱਥਰ ਲਿਆਤੇ।
ਹਾਂ,
ਹਾਂ, ਉਧਰ ਉਹ ਵਿਆਹ ਕਰਾ ਕੇ ਜਿਵੇਂ ਜੱਜ ਲੱਗਿਆ ਹੁੰਦਾ ਐ ਪੈ ਜਾਂਦਾ। ਉਹ ਸਾਡੀ ਨੂੰਹ ਰਾਣੀ ਨੋਟੀ ਨੋਟੀ ਕਰੀ ਜਾਊ, ਛਿਮਰ ਛਿਮਰ ਕਰੀ ਜਾਊ ਸਾਰਾ ਦਿਨ, ਹੋਰ ਇਹਨਾਂ ਲਵੇ ਕੰਮ ਨਹੀਂ ਕੋਈ। ਥੋ ਲਹੂ ਪੀਤਾ।
ਉਹ ਸੌਰੀ ਸਿਮਰਨ, ਮੈਂ ਇੱਥੋਂ ਨਾ ਗਲਾਸ ਡੁੱਲ ਗਿਆ, ਪਤਾ ਨਹੀਂ ਲੱਗਿਆ ਮੈਨੂੰ।
It's okay naughty ਜੀ, ਮੈਂ ਸਾਫ਼ ਕਰ ਦਾਂਗੀ।
ਕੋਈ ਗੱਲ ਨਹੀਂ, ਪਲੀਜ਼ ਮੈਂ ਇੱਥੇ ਨਾ, ਠੀਕ ਹੈ ਨਾ, ਪਤਾ ਨਹੀਂ ਲੱਗਿਆ, ਚੇਤਾ ਨਹੀਂ ਰਿਹਾ ਮੈਨੂੰ।
It's okay, it's okay, ਤੁਸੀਂ ਜਾਓ, ਮੈਂ ਚਾਹ ਲੈ ਕੇ ਆਉਂਦੀ ਹਾਂ।
ਹਾਂ, ਤੁਸੀਂ ਪਲੀਜ਼ ਨਾ ਉਧਰ ਹੀ ਰੂਮ 'ਚ ਹੀ ਆ ਜਾਓ ਚਾਹ ਲੈ ਕੇ, ਠੀਕ ਹੈ?
ਕੋਈ ਗੱਲ ਨਹੀਂ, ਤੁਸੀਂ ਜਾਓ। ਨੋਟੀ ਜੀ ਨੂੰ ਕਹਿੰਦੀ ਹਾਂ ਚਾਹ ਪੀ ਕੇ ਸ਼ਾਪਿੰਗ ਲਈ ਚੱਲਦੇ ਹਾਂ, ਬਹੁਤ ਟਾਈਮ ਹੋ ਗਿਆ, ਬੋਰ ਹੋ ਰਿਹਾ ਘਰੇ ਬੈਠੇ ਬੈਠੇ।
ਲੈ ਉਹ ਟੱਪ ਗਈ ਆਪਦੀ ਤੇ ਨੋਟੀ ਦੀ ਘੁੱਟ ਘੁੱਟ ਚਾਹ ਲੈ ਕੇ, ਤੇ ਆ ਸਾਰਾ ਟੱਬਰ ਬੈਠਾ ਜਿਹੜਾ ਉਹਨਾਂ ਦਾ ਮੱਥਾ ਮੈਨੂੰ ਝੁਲਸਣਾ ਪਊਗਾ।
ਉਹ ਕੁੱਟ ਚਾਹ ਦੀ ਲਿਆ, ਮੈਨੂੰ ਪਿਆ ਦੇ।
ਵੇ ਲਿਆ ਦਿੰਨੀ ਆ ਤੈਨੂੰ ਵੀ, ਪਿਆ ਕੋਈ ਕੰਮ ਨਹੀਂ ਕਾਰ ਨਹੀਂ।
ਆਹੋ, ਮੈਨੂੰ ਕਾਹਨੂੰ ਕੰਮ ਕਰਾ ਕੋਈ।
ਲੈ ਫੜ ਡੱਫ ਲਾ ਜਾ।
ਥੱਲੇ ਧਰ ਦੇ।
ਧਰ ਦੇ ਥੱਲੇ।
ਆ ਮੂਹਰੇ ਧਰਤੀ ਜਮਾ ਚਾਹ ਪੈਰਾਂ 'ਚ।
ਮੈਂ ਮੂਹਰੇ ਧਰਤੀ ਦੀਂਦਾ ਤੈਨੂੰ ਆਪਣੀ
ਹੋਰ ਮੈਂ ਧਰੀ ਆ ਲਿਆ ਕੇ, ਹੋਰ ਤੂੰ ਹੀ ਧਰੀ ਆ।
ਧਰੀ, ਮੈਂ ਤਾਂ ਦੇਖਣਾ ਤੇ ਤੂੰ ਸੀ ਫੁੱਟੀ ਅੱਖਾਂ ਵਾਲਾ।
ਦੇਖਣਾ ਸੀ ਤੂੰ ਨਾਲੇ ਉਹ ਜਾ ਲਿਆ ਕੇ ਦੇ ਹੋਰ ਮੈਨੂੰ।
ਮੇਰੀ ਜਾਨ ਨੂੰ ਸਿਆਪਾ ਕਰਦਾ ਕਰੋ ਪੋਚੇ ਲਾਉਣ ਨੂੰ, ਵਿਹਲੇ ਥਾਂ ਦੇ।
ਆਹੋ, ਤੇਰੀ ਜਾਨ ਨੂੰ ਸਿਆਪਾ ਕਰਤਾ, ਮੈਂ ਤਾਂ ਵਿਹਲਾ ਗਾ ਨਾ, ਖੇਤ ਦਾ ਕੰਮ ਨਹੀਂ ਕਰਦਾ ਮੈਂ ਜਾ ਕੇ ਉੱਥੇ, ਔਖਾ ਹੋ ਰਿਹਾ ਕੰਮ ਕਰਨਾ ਵੀ ਘਰੇ।
ਉਹ ਦੇਖੋ ਨੋਟੀ ਜੀ, ਫਿਰ ਸਟਾਰਟ ਹੋ ਗਿਆ ਵੀਰਾ ਤੇ ਹਰਸ਼ ਦੀਦੀ।
ਕੋਈ ਗੱਲ ਨਹੀਂ, ਇਹਨਾਂ ਦਾ ਲੋਟ ਆਪੇ ਆ ਜਾਂਦਾ, ਰੋਜ਼ ਐਂ ਕਰਦੇ ਨੇ।
ਇਹਨਾਂ ਨੂੰ ਦੇਖ ਦੇਖ ਕੇ ਨਾ ਮੇਰਾ ਰੋਜ਼ ਦਾ ਦਿਮਾਗ ਖਰਾਬ ਹੋ ਜਾਂਦਾ।
ਕੋਈ ਨਾ, ਦਿਮਾਗ ਨੂੰ ਕੀ ਆ।
ਤਾਂ ਹੀ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਸ਼ਹਿਰ 'ਚ ਰਹਿਣ ਲੱਗ ਜਾਂਦੇ ਹੈਗੇ ਆਪਾਂ।
ਉਹ ਸ਼ਹਿਰ 'ਚ ਕੀ ਫਾਇਦਾ, ਆਪਦੇ ਪਿੰਡ 'ਚ ਵਧੀਆ ਮਾਹੌਲ ਆ, ਵਧੀਆ ਖੁੱਲ੍ਹਾ ਡੁੱਲਾ ਰਹਿੰਦੇ ਆ। ਇੱਥੇ ਤੈਨੂੰ ਦੱਸ ਕੀ ਪ੍ਰੋਬਲਮ ਹੁੰਦੀ ਆ?
ਚਲ ਤੁਸੀਂ ਇਹ ਛੱਡੋ, ਆਪਾਂ ਸ਼ਾਪਿੰਗ ਲਈ ਚੱਲੀਏ।
ਉਹ ਅੱਜ ਯਾਰ ਮੈਂ ਨਾ ਜੀਅ ਜਿਹਾ ਨਹੀਂ ਕਰਦਾ ਕਿਤੇ ਜਾਣ ਨੂੰ ਫਿਰ।
ਜੀ ਚੱਲ ਵੜਦੇ ਹਾਂ, ਤੁਹਾਨੂੰ ਛੁੱਟੀ ਵੀ ਆ।
ਕੋਈ ਨਾ, ਫਿਰ ਦੇਖਦਾ, ਕੋਈ ਨਾ।
ਕੱਲ੍ਹ ਤੁਸੀਂ ਫੇਰ ਡਿਊਟੀ 'ਤੇ ਚੱਲ ਜਾਣਾ।
ਡਿਊਟੀ ਤਾਂ ਬਾਅਦ ਚੱਲੂੰਗਾ, ਕੋਈ ਗੱਲ ਨਹੀਂ। ਚੱਲ ਚੱਲ ਫਿਰ ਕਰਾ ਲਿਆ ਸ਼ਾਪਿੰਗ, ਚੱਲ ਫਿਰ ਕੱਲ੍ਹ ਨੂੰ ਫਿਰ ਮੈਂ ਡਿਊਟੀ ਜਾਣਾ।
ਚੱਲੀਏ? ਚੱਲੋ ਜੀ।
ਆ ਗਿਆ ਮੈਂ ਫਿਰ, ਕਰਾ ਹੀ ਲਿਆਉਣੀ, ਇਹਨੇ ਵੀ ਸਿਆਪਾ ਕਰ ਰੱਖਿਆ ਯਾਰ ਨੇ, ਕਰਾਉਣੀ ਪਊ ਸ਼ਾਪਿੰਗ।
ਉਹ ਹੁਣ ਕਿੱਧਰ ਚੱਲ ਪਏ ਭਾਈ ਮੈਡਮ ਮਾਸਟਰ ਬਣ ਕੇ?
ਡੈਡੀ ਜੀ, ਅਸੀਂ ਸ਼ਾਪਿੰਗ ਲਈ ਜਾਣਾ ਹੈ, ਤੁਹਾਡੇ ਲਈ ਕੁਛ ਲੈ ਕੇ ਆਉਣਾ।
ਕੁਛ ਕਰੀ ਚੱਲੋ ਭਾਈ, ਸਾਨੂੰ ਕਿਹੜਾ ਤੁਹਾਡੀ ਸਮਝ ਆਉਂਦੀ ਆ ਪੜ੍ਹੇ ਲਿਖਿਆ ਜਾਂਦੀ।
ਤੈਨੂੰ ਲਿਆ ਕੇ ਦੇ ਕੋਈ ਕੁੜਤਾ ਕਰਤਾ?
ਉਹ ਲਿਆ ਦੀ ਯਾਰ।
ਚੱਲ ਲਿਆ ਦੂੰ, ਕੋਈ ਗੱਲ ਨਹੀਂ।
ਆਹੋ, ਨਾਲੇ ਕੜੀ ਫੜ ਲਿਆਈ ਮੇਰੀ।
ਫੜ ਲਿਓ, ਫੜ ਲਿਓ।
ਆਹੋ, ਸਾਰਾ ਦਿਨ ਇਹਨਾਂ ਦੀਆਂ ਆਹੀ ਨਹੀਂ ਲੋਟ ਆਉਂਦੀਆਂ, ਕੰਮ ਨਹੀਂ ਕਰਨਾ, ਧੰਦਾ ਨਹੀਂ, ਫੇਰ ਕਹਿਣਗੇ ਬਾਪੂ ਲੋਨ ਲੈਣਾ। ਉਹ ਲਿਆਓ ਭਾਈ ਅਰਸ਼ ਪਾਣੀ ਦਾ ਗਲਾਸ।
ਕਿੱਧਰ ਜਾ ਆਇਆ?
ਉਹ ਕਿੱਧਰ ਜਾਣਾ ਬੱਚੇ, ਇੱਥੇ ਤੁਸੀਂ ਤਾਂ ਨਿਕਲਣਾ ਨਹੀਂ, ਬਾਹਰ ਪਏ ਰਹਿਣਾ।
ਕਿਵੇਂ?
ਤੁਸੀਂ ਤਾਂ ਭੱਜ ਭੱਜ ਪੈਣਾ, ਵੱਡੂ ਖਾਊ ਕਰਨਾ ਦੋਨੇ ਜੀਆਂ ਨੇ।
ਆਹੋ, ਹੋਰ ਵੱਡੂ ਕੰਮ ਕਰਾਂਗਾ ਤੂੰ।
ਉਹਨਾਂ ਨੂੰ ਦੇਖ ਕਿੱਥੇ ਪੜ੍ਹੇ ਲਿਖਿਆਂ ਨੂੰ, ਇੰਨਾ ਮਿੱਠਾ ਬੋਲ ਕੇ ਗਈ ਆ, ਸਮਝ ਵੀ ਨਹੀਂ ਆਈ।
ਆਹੋ,
ਆਹੋ, ਉਸੇ ਦੇ ਹੀ ਪੱਕੇ ਪਰੌਂਠੇ ਖਾ ਲਈ ਫਿਰ ਤੂੰ, ਉਹਦੇ ਬੋਲਾਂ ਨਾਲ ਢਿੱਡ ਭਰ ਲੋ।
ਭਾਈ ਤੂੰ ਤਾਂ ਵੀ ਘਬਰਾ ਜਾਨੀ ਆ।
ਘਬਰਾਵਾਂ ਹੀ ਸਾਰਾ ਦਿਨ ਕਰ ਤੁਹਾਡੀ ਚਾਹ।
ਲਵੇ ਬੋਲਣ ਦੀ ਮਾੜੀ ਮੋਟੀ ਤਮੀਜ਼ ਚਾਹੀਦੀ ਆ ਜਵਾਕ ਨੂੰ, ਉਹਨੂੰ ਦੇਖ ਕੇ ਸਿੱਖ ਲੈ ਭਾਈ।
ਬਾਪੂ, ਉਹ ਤਾਂ ਸਾਰਾ ਦਿਨ ਵਿਹਲੀ ਆ, ਮੈਂ ਕਦੇ ਚਾਹ ਲਿਆ, ਪਾਣੀ ਲਿਆ, ਲੰਗਰ ਲਿਆ, ਕੀ ਕਰਾਂ ਸਾਰਾ ਦਿਨ ਮੈਂ?
ਹੋਰ ਕੌਣ ਕਰੂ ਭਾਈ, ਗੁਆਂਢੀ ਕਰਕੇ ਜਾਣਗੇ।
ਫਿਰ ਉਹ ਵੀ ਤਾਂ ਬੁੜੀ ਐ ਇੱਕ, ਉਹ ਵੀ ਕੰਮ ਕਰ ਸਕਦੀ ਆ।
ਤੁਹਾਡੇ ਕੰਮ ਨੇ ਰੋਜ਼ ਦੇ, ਤੁਸੀਂ ਕਰਨੇ ਨੇ।
ਉਹ ਵੀ ਕਰ ਸਕਦੀ ਆ, ਉਹ ਤਾਂ ਤੁਹਾਨੂੰ ਮਿੱਠੀ ਲੱਗਦੀ ਆ।
ਪਰ ਤੂੰ ਬੁੜੀਆਂ ਵਾਲੇ ਕੰਮ ਤੋਂ ਕੀ ਲੈਣਾ ਬਾਪੂ ਯਾਰ, ਇਹ ਮਰਜ਼ੀ ਕਰੀ ਜਾਣ।
ਉਹ ਪੜ੍ਹੀ ਲਿਖੀ ਆ ਭਾਈ, ਕੋਈ ਜੌਬ ਕਰ ਲੂਗੀ,
ਕੰਮ ਤਾਂ ਕਰਦੀ ਨਹੀਂ ਹੈਗੀ ਉਹ।
ਕੋਈ ਜੌਬ ਕਰ ਲੂ, ਕੱਲ ਨੂੰ ਗਰੀਬੀ ਚੱਕੀ ਜਾਊਗੀ। ਉਹ ਪੜ੍ਹਦੀ ਆ ਫੋਨ ਤੇ ਸਾਰਾ ਦਿਨ।
ਆਹੋ, ਜੋਬ ਕਰ ਲੂ, ਪੜਦੀ ਆ ਮਾਰਿਆ, ਉਹ ਰੀਲਾਂ ਬਣਾਉਂਦੀ ਆ।
ਅੱਛਾ, ਮੈਂ ਘਰੇ ਕੋਲ ਧੰਦਾ ਕਰੀ ਜਾਵਾਂ ਤੇ ਉਹ ਰੀਲਾਂ ਬਣਾਉਣ ਤੇ ਰਵੇ ਹੈਂ।
ਹੁਣ ਮੈਂ ਕੀ ਕਹਿ ਸਕਦਾ ਭਾਈ ਇਹਦੇ ਵਿੱਚ ਸਿਆਣਾ ਬੈਣਾ।
ਤੂੰ ਹੋਰ ਨਾ ਪਿੱਛੇ ਆਪੇ ਬਾਦੀ, ਠੀਕ ਆ? ਪਹਿਲਾਂ ਮੇਰੇ ਨਾਲ ਲੜ ਕੇ ਹਟੀ ਆ।
ਉਹ ਤਾਂ ਪਹਿਲੇ ਦਿਨ ਇਹਦਾ ਕੋਰਸ ਆ ਭਾਈ ਲੜਾਈ ਦਾ ਤਾਂ।
ਆ ਹੋਰ ਸਾ ਲੜਾਈ ਦਾ ਨਾਲੇ ਹੋਰ।
ਗੋਆ ਸਿੱਟਦਾ ਸੀ ਤੂੰ?
ਹਾਂ, ਤੂੰ ਕਰ ਲਿਆ ਕੋਈ ਖੇਤ ਜਾ ਕੇ ਡੱਕਾ ਤੋੜ ਲਿਆ?
ਹਾਂ, ਕਰਿਆ ਸੀ ਮੈਂ ਕੰਮ।
ਉਹ ਤਾਂ ਮੇਰਾ ਕੰਮ ਆ, ਮੈਂ ਆਪੇ ਕਰੂੰ ਗੋਹੇ ਦਾ ਤਾਂ। ਮੈਂ ਵੇਲੇ ਕਰਾਂ ਕਵੇਲੇ ਕਰਾਂ।
ਖੇਤ ਦਾ ਵੀ ਮੇਰਾ ਕੰਮ ਆਪੇ ਕਰੂੰ। ਪਰ ਖੇਤ ਦਾ ਵੀ ਕਰ ਲੂੰ ਮੈਂ।